ਹਾਂਜੀ ਹਾਂਜੀ।
ਅਸੀਂ ਹਰ ਸਾਲ ਬਾਬਾ ਸੁੱਖਾ ਜੀ ਦਾ ਸਲਾਨਾ ਜੋੜ ਮੇਲਾ ਮਨਾਉਂਦੇ ਹਾਂ। ਸਾਰੇ ਪਿੰਡ ਔਰ ਸਾਰੇ ਜੋ ਵੀ ਸੰਗਤ ਬਾਹਰ ਬੈਠੀ ਆ, ਉਹਨਾਂ ਦੇ ਸਹਿਯੋਗ ਨਾਲ ਤੇ ਪਿੰਡ ਦੇ ਸਹਿਯੋਗ ਨਾਲ ਇਹਨੂੰ ਮਨਾਇਆ ਜਾਂਦਾ ਹੈ। ਉੱਚੇ ਪਿੰਡ ਤੋਂ ਵੀ ਸਾ- ਸੰਗਤ ਆਉਂਦੀ ਹੈ, ਉਹ ਉਹ ਵੀ ਇੱਥੇ ਸਾਡਾ ਸਾਥ ਦਿੰਦੇ ਆ, ਉਹ ਮਨਾਉਂਦੇ ਆ, ਸਾਰੇ ਇਕੱਠੇ ਹੋ ਕੇ ਮਨਾਉਂਦੇ ਹਾਂ।
ਹਾਂਜੀ, ਆਪਣੇ ਸਮਾਗਮਾਂ ਵਿੱਚ ਜੀ ਕਿਹੜੇ
ਵਾਲੇ ਇਹ ਕੀਰਤਨੀ ਜਥੇ ਸੋਢੀਆਂ ਵਾਲੇ ਆ, ਉਹ ਇਹ ਜਥਾ ਅੱਜ ਕੀਰਤਨ ਕਰ ਰਿਹਾ। ਹਾਂ, ਉਹ ਇਸ ਬਾਰੇ ਆਪਣਾ ਨੂੰ ਸਾਰਿਆਂ ਨੂੰ, ਜਾਣੀ ਇਹ ਸਾਰਿਆਂ ਨੂੰ ਜਾਣਕਾਰੀ ਦਿੰਦੇ ਆ ਵੀ ਤੁਸੀਂ ਇਹਨਾਂ ਨਾਲ ਜੁੜੋ, ਗੁਰੂ ਘਰ ਨਾਲ ਜੁੜੋ ਤੇ ਇਹਦੀ ਸੇਵਾ ਕਰੋ।
ਸੰਗਤਾਂ ਦੇ ਮਨ 'ਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ?
ਹਾਂਜੀ, ਬਹੁਤ ਉਤਸ਼ਾਹ ਆ ਜਨਤਾ ਦੇ ਵਿੱਚ, ਬੜੇ ਉਤਸ਼ਾਹ ਨਾਲ ਮਨਾ ਰਹੇ ਆ ਇਹ ਪ੍ਰੋਗਰਾਮ।
ਸਮਾਗਮ ਕਿੰਨੇ ਦਿਨ ਚੱਲਦੇ ਜੀ?
ਇਹ ਤਿੰਨ ਦਿਨ ਚੱਲਦਾ, ਅਖੰਡ ਪਾਠ ਰੱਖੇ ਜਾਂਦੇ ਆ, ਉਸ ਦੇ ਉਪਰੰਤ ਤੀਸਰੇ ਦਿਨ ਭੋਗ ਪਾਏ ਜਾਂਦੇ ਆ ਤਾਂ ਕੀਰਤਨ ਹੁੰਦਾ ਜੀ।
ਲਾਸਟ ਵਿੱਚ ਜੀ, ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਹੈ?
ਨੌਜਵਾਨ ਨੌਜਵਾਨ ਪੀੜ੍ਹੀ ਆ, ਉਹਨੂੰ ਇਹ ਸੇਧ ਦਿੰਦੇ ਆ ਕਿ ਉਹ ਚੰਗੇ ਕੰਮਾਂ ਵੱਲ ਹੋਣ, ਨਸ਼ਿਆਂ ਤੋਂ ਮੁਕਤ ਹੋਣ ਔਰ ਆਪਣੀ ਜ਼ਿੰਦਗੀ 'ਚ ਸਫਲ ਹੋਣ।
ਠੀਕ ਹੈ।
ਵਾਲੇ ਇਹ ਕੀਰਤਨੀ ਜਥੇ ਸੋਢੀਆਂ ਵਾਲੇ ਆ, ਉਹ ਇਹ ਜਥਾ ਅੱਜ ਕੀਰਤਨ ਕਰ ਰਿਹਾ। ਹਾਂ, ਉਹ ਇਸ ਬਾਰੇ ਆਪਣਾ ਨੂੰ ਸਾਰਿਆਂ ਨੂੰ, ਜਾਣੀ ਇਹ ਸਾਰਿਆਂ ਨੂੰ ਜਾਣਕਾਰੀ ਦਿੰਦੇ ਆ ਵੀ ਤੁਸੀਂ ਇਹਨਾਂ ਨਾਲ ਜੁੜੋ, ਗੁਰੂ ਘਰ ਨਾਲ ਜੁੜੋ ਤੇ ਇਹਦੀ ਸੇਵਾ ਕਰੋ।
ਸੰਗਤਾਂ ਦੇ ਮਨ 'ਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ?
ਹਾਂਜੀ, ਬਹੁਤ ਉਤਸ਼ਾਹ ਆ ਜਨਤਾ ਦੇ ਵਿੱਚ, ਬੜੇ ਉਤਸ਼ਾਹ ਨਾਲ ਮਨਾ ਰਹੇ ਆ ਇਹ ਪ੍ਰੋਗਰਾਮ।
ਸਮਾਗਮ ਕਿੰਨੇ ਦਿਨ ਚੱਲਦੇ ਜੀ?
ਇਹ ਤਿੰਨ ਦਿਨ ਚੱਲਦਾ, ਅਖੰਡ ਪਾਠ ਰੱਖੇ ਜਾਂਦੇ ਆ, ਉਸ ਦੇ ਉਪਰੰਤ ਤੀਸਰੇ ਦਿਨ ਭੋਗ ਪਾਏ ਜਾਂਦੇ ਆ ਤਾਂ ਕੀਰਤਨ ਹੁੰਦਾ ਜੀ।
ਲਾਸਟ ਵਿੱਚ ਜੀ, ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਹੈ?
ਨੌਜਵਾਨ ਨੌਜਵਾਨ ਪੀੜ੍ਹੀ ਆ, ਉਹਨੂੰ ਇਹ ਸੇਧ ਦਿੰਦੇ ਆ ਕਿ ਉਹ ਚੰਗੇ ਕੰਮਾਂ ਵੱਲ ਹੋਣ, ਨਸ਼ਿਆਂ ਤੋਂ ਮੁਕਤ ਹੋਣ ਔਰ ਆਪਣੀ ਜ਼ਿੰਦਗੀ 'ਚ ਸਫਲ ਹੋਣ।
ਗੁਰਦੁਆਰੇ ਬਣੇ ਨਾ, ਕਿਉਂ? ਉਹਨਾਂ ਨੇ ਪਰਮੇਸ਼ਰ ਨਾਲ ਪਿਆਰ ਕੀਤਾ ਹੈ, ਦੁਨੀਆ ਨਾਲ ਪਿਆਰ ਨਹੀਂ ਕੀਤਾ। ਆਖੋ ਸਤਨਾਮ। ਇਸ ਕਰਕੇ ਉਹ ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ।
ਨਿਮਾਣੀ ਜਿੰਦ ਮੇਰੀਏ, ਨਾਮ ਜਪ ਲੈ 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 ਨਿਮਾਣੀ ਜਿੰਦ ਮੇਰੀਏ,
ਨਾਮ ਜਪ ਲੈ ਨਿਮਾਣੀ ਜਿੰਦ ਮੇਰੀਏ, ਜਪ ਲੈ ਨਿਮਾਣੀ ਜਿੰਦ ਮੇਰੀਏ, ਨਾਮ ਜਪ ਲੈ ਨਿਮਾਣੀ ਜਿੰਦ ਮੇਰੀਏ, ਨਾਮ ਜਪ ਲੈ ਨਿਮਾਣੀ ਜਿੰਦ ਮੇਰੀਏ,
ਨਾਮ ਜਪ ਲੈ ਨਿਮਾਣੀ ਜਿੰਦ ਮੇਰੀਏ, ਨਾਮ ਜਪ ਲੈ ਨਿਮਾਣੀ ਜਿੰਦ ਮੇਰੀਏ, ਨਾਮ ਜਪ ਲੈ ਨਿਮਾਣੀ ਜਿੰਦ ਮੇਰੀਏ, ਨਾਮ ਜਪ ਲੈ ਨਿਮਾਣੀ ਜਿੰਦ ਮੇਰੀਏ, ਨਾਮ ਜਪ।
ਕੀ ਹੋਏਗਾ ਫਿਰ? ਜਿਵੇਂ ਮਾਇਆ ਕਮਾਉਂਦੇ ਆ ਤੇ ਮਾਇਆ ਨਾਲ ਕੀ ਹੁੰਦਾ ਵੀ ਦੁਨਿਆਵੀ ਚੀਜ਼ਾਂ ਆਉਂਦੀਆਂ, ਗੱਡੀ ਲੈ ਲਓ, ਕੋਠੀ ਪਾ ਲਓ ਜਾਂ ਹੋਰ ਵਸਤੂਆਂ ਲੈ ਲਓ, ਏਦਾਂ ਹੀ ਹੁੰਦਾ ਨਾ। ਜੇ ਮਾਇਆ ਨਾਲ ਇਹ ਵਸਤੂਆਂ ਆਉਂਦੀਆਂ ਦੁਨਿਆਵੀ, ਤੇ ਜੇ ਨਾਮ ਜਪਾਂਗੇ ਤੇ ਫਿਰ ਕੀ ਹੋ? ਨਾਮ ਨਿਮਾਣੀ ਜਿੰਦ ਮੇਰੀਏ, ਦਰਗਾਹ ਵਿੱਚ ਕੰਮ ਆਊਗਾ। ਜਿੱਥੇ ਕੋਈ ਮਾਤਾ ਪਿਤਾ ਵੀ ਨਹੀਂ ਹੁੰਦਾ, ਕੋਈ ਸੱਜਣ ਮਿੱਤਰ ਨਹੀਂ ਹੁੰਦਾ, ਉਹਨੂੰ ਦਰਗਾਹ ਕਹਿੰਦੇ ਆ। ਜਿੱਥੇ ਬੰਦੇ ਦਾ ਉੱਥੇ ਕੋਈ ਨਹੀਂ ਹੁੰਦਾ। ਪਰ ਜੇ ਤੁਹਾਡੇ ਕੋਲ ਹਿਰਦੇ ਰੂਪੀ ਜੇਬ ਦੇ ਵਿੱਚ ਨਾਮ ਜਪਿਆ ਹੋਏਗਾ, ਜਿਹੜਾ ਮਹਾਂਪੁਰਖਾਂ ਜਪਿਆ, ਜੇ ਉਹ ਨਾਮ ਤੁਹਾਡੇ ਕੋਲ ਹੋਏਗਾ, ਫਿਰ ਕੀ ਹੋਏਗਾ ਪਤਾ? ਉਹ ਉੱਥੇ ਕੰਮ ਆਏਗਾ ਨਾਮ। ਉਹ ਨਾਮ ਸਹਾਇਤਾ ਕਰੂ ਫਿਰ ਉੱਥੇ ਜਮਾਂ ਦੀ ਬਾੜ ਕੋਲੋਂ ਬਚਾਊਗਾ। ਇਹ ਹੈ ਨਾਮ ਦੀ ਪਾਵਰ। ਦਰਗਾਹ ਵਿੱਚ ਕੰਮ ਆਊਗਾ, ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਦਰਗਾਹ ਵਿੱਚ ਕੰਮ ਆਊਗਾ।
ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਦਰਗਾਹ ਵਿੱਚ ਕੰਮ ਆਊਗਾ। ਨਾਮ ਜਪ ਲੈ ਨਿਮਾਣੀ ਜਿੰਦੇ ਦਰਗਾਹ ਵਿੱਚ ਕੰਮ ਆਊਗਾ। ਨਾਮ ਜਪ ਆਊਗਾ, ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਦਰਗਾਹ ਵਿੱਚ ਕੰਮ ਆਊਗਾ।
ਨਾਮ ਦੀ ਉਹ ਸੋਭਾ ਹਰ ਪਾਸੇ, ਹੋਰ ਕਿਸੇ ਵਸਤੂ ਦੀ ਸੋਭਾ ਨਹੀਂ ਸੰਸਾਰ ਵਿੱਚ। ਤੇ ਸਾਧੂਆਂ ਨੇ ਵੀ ਨਾਮ ਜਪਿਆ ਤਾਂ ਉਹਨਾਂ ਦੀ ਸੋਭਾ ਹੋ ਰਹੀ ਹੈ। ਤੁਹਾਡੇ ਸਾਹਮਣੇ ਹੈ, ਗੁਰਬਾਣੀ ਪੜ੍ਹਿਆ ਕਰੋ, ਸਾਰੀ ਗੱਲ ਦਾ ਪਤਾ ਲੱਗ ਜਾਂਦਾ। ਕੀਤੀਆਂ ਨੇ, ਪਰ ਉਹਨਾਂ ਪਰਵਾਹ ਨਹੀਂ। ਦੇ ਸਮੇਂ ਦੇ ਸਿੱਖ ਹੋਏ ਨੇ, ਉਹਨਾਂ ਦੀ ਗੱਲ ਕਰ ਲਓ ਤਾਂ ਵੀ ਲੋਕਾਂ ਨੇ ਗੱਲਾਂ ਹੀ ਕੀਤੀਆਂ, ਪਰ ਉਹਨਾਂ ਗੁਰੂ ਨਾਨਕ ਨੂੰ ਛੱਡਿਆ ਨਹੀਂ। ਕਿਸੇ ਵੀ ਗੁਰੂ ਸਾਹਿਬਾਨ ਦੇ ਸਮੇਂ ਦੀ ਗੱਲ ਕਰ ਲਓ, ਸਿੱਖ ਹੋਏ ਨੇ, ਗੁਰੂ ਨਾਲ ਜੁੜਦੇ ਰਹੇ ਨੇ, ਲੋਕੀ ਗੱਲਾਂ ਕਰਦੇ ਰਹੇ ਨੇ, ਪਰ ਉਹਨਾਂ ਗੁਰੂ ਨੂੰ ਛੱਡਿਆ ਨਹੀਂ। ਸਤਿਗੁਰੂ ਰਵਿਦਾਸ ਮਹਾਰਾਜ ਦੀ ਗੱਲ ਕਰ ਲਓ, ਮੀਰਾ ਬਾਈ ਨੇ ਜਾ ਕੇ ਗੁਰੂ ਧਾਰਨ ਕਰ ਲਿਆ ਨਾ ਕਾਂਸ਼ੀ ਵਿੱਚ, ਤੇ ਲੋਕਾਂ ਨੇ ਗੱਲਾਂ ਕੀਤੀਆਂ, ਪਰਿਵਾਰ ਨੇ ਕਈ ਕੁਛ ਕੀਤਾ, ਪਰ ਉਹਨੇ ਆਪਣਾ ਗੁਰੂ ਛੱਡਿਆ? ਉਹਨੇ ਪਰਿਵਾਰ ਦੀ ਪਰਵਾਹ ਨਹੀਂ ਕੀਤੀ, ਸੰਸਾਰ ਦੀ ਪਰਵਾਹ ਨਹੀਂ ਕੀਤੀ, ਜ਼ਹਿਰ ਦਾ ਪਿਆਲਾ ਅੰਮ੍ਰਿਤ ਸਮਝ ਕੇ ਪੀ ਲਿਆ। ਇੰਨਾ ਪਿਆਰ ਸੀ ਗੁਰੂ ਦੇ ਨਾਲ। ਆਖੋ ਸਤਨਾਮ। ਇੰਨਾ ਪਿਆਰ ਸਾਡਾ ਗੁਰੂ ਨਾਲ ਹੋਣਾ ਚਾਹੀਦਾ। ਬੜਾ ਵੱਡਾ ਇਤਿਹਾਸ ਹੈ, ਜਿੱਥੋਂ ਮਰਜ਼ੀ ਸ਼ੁਰੂ ਕਰ ਲਓ, ਗੱਲ ਪ੍ਰੇਮ ਦੀ ਹੋਈ ਹੈ ਹਰ ਪਾਸੇ, ਹਰ ਪਾਸੇ ਗੱਲ ਪ੍ਰੇਮ ਦੀ ਹੈ। ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਆ। ਇੱਥੇ ਗੱਲ ਨਿਬੜਦੀ। ਪ੍ਰੇਮ ਦੇ ਵਿੱਚ ਬੜੀ ਵੱਡੀ ਪਾਵਰ, ਜਿਹਨੇ ਪ੍ਰੇਮ ਕੀਤਾ ਉਹਨੇ ਰੱਬ ਪਾ ਲਿਆ, ਤੇ ਜਿਹਨੇ ਰੱਬ ਪਾ ਲਿਆ ਉਹਨੂੰ ਫਿਰ ਪੁੱਛਿਆ ਤੇ ਉਹਨੇ ਅੱਗੋਂ ਕਿਹਾ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਉਹਨਾਂ ਸਭ ਹੈ, ਪਿਆਰ ਦੀ ਗੱਲ ਹੈ। ਜੇ ਪ੍ਰੀਤ ਨਹੀਂ ਤੇ ਕੁਛ ਨਹੀਂ, ਜੇ ਭਰੋਸਾ ਨਹੀਂ ਤੇ ਕੁਛ ਨਹੀਂ। ਤੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਇਤਿਹਾਸ ਦੀ ਤੇ ਅਸਥਾਨ ਵੀ ਉਹਨਾਂ ਦਾ ਹੀ ਹੈ, ਮਹਾਂਪੁਰਖਾਂ ਦਾ। ਤੇ ਉਹਨਾਂ ਦੇ ਇਤਿਹਾਸ ਦੀ ਥੋੜ੍ਹੀ ਜਿਹੀ ਗੱਲ ਕਰੀਏ, ਉਹਨਾਂ ਕਿੱਦਾਂ ਦੁਨੀਆ ਦੀ ਪਰਵਾਹ ਨਹੀਂ ਕੀਤੀ, ਉਹਨਾਂ ਨੇ ਕਿੱਦਾਂ ਉਸ ਅਕਾਲ ਪੁਰਖ ਨਾਲ ਵਾਹਿਗੁਰੂ ਦੀ ਕਮਾਈ ਸੱਚ ਦੀ ਕਮਾਈ ਹੈ। ਜੋੜੇ ਬਣਾ ਕੇ, ਜੋੜੇ ਗੰਢ ਕੇ ਵੇਚਦੇ ਰਹੇ ਨੇ, ਛਪਰੀ 'ਚ ਬਹਿ ਕੇ ਕਮਾਈ ਕਰਦੇ ਰਹੇ ਨੇ, ਹੱਥਾਂ ਨਾਲ ਕੰਮ ਕਰਦੇ ਰਹੇ ਨੇ, ਕਿਉਂਕਿ ਇਹਨਾਂ ਦੇ ਪਿਤਾ ਦਾ ਵੀ ਕਾਰੋਬਾਰ ਜਿਹੜਾ ਸੀ ਚਮੜੇ ਦਾ ਸੀ, ਬਾਬਾ ਸੰਤੋਖ ਦਾਸ ਜੀ।
ਮਾਤਾ ਕਲਸਾਂ ਦੇਵੀ ਜੀ, ਇਹਨਾਂ ਦਾ ਕਾਰੋਬਾਰ ਸੀਗਾ ਚਮੜੇ ਦਾ, ਜੋੜੇ ਬਣਾਉਣੇ ਗੰਢਣੇ। ਉਹੀ ਕਾਰੋਬਾਰ ਮਾਹਰ ਨੇ ਕੀਤਾ ਗਿਆ ਤੇ ਛੱਪੜੀ 'ਚ ਬਣਾ ਕੇ ਜੋੜੇ ਵੇਚਦੇ ਰਹੇ ਨੇ, ਗੰਢਦੇ ਰਹੇ ਨੇ। ਤੇ ਲੋਕਾਂ ਨੇ ਇਸ ਗੱਲ ਤੇ ਵੀ ਸਵਾਲ ਚੁੱਕਿਆ ਸੀਗਾ ਵੀ ਲਓ ਜੀ, ਇਹ ਤੇ ਜੋੜੇ ਗੰਢਦੇ ਨੇ। ਉਹ ਕਮਲੇ ਲੋਕ, ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਜੋੜੇ ਗੰਢਣ ਦੇ ਪਿੱਛੇ ਕੋਈ ਰਾਜ ਦੀ ਗੱਲ ਹੈ। ਕਿਹੜੀ ਗੱਲ ਸੀ ਪਤਾ? ਉਹ ਉਹ ਜੋੜੇ ਗੰਢਣ ਦੇ ਬਹਾਨੇ ਸੀਗੇ। ਉਹਨਾਂ ਟੁੱਟੇ ਹੋਏ, ਆਖੋ ਸਤਨਾਮ, ਟੁੱਟੇ ਹੋਏ ਲੋਕਾਂ ਨੂੰ ਜੋੜੇ ਗੰਢਣ ਦੇ ਬਹਾਨੇ ਰੱਬ ਨਾਲ ਗੰਢਦੇ ਸੀਗੇ।
ਵਾਹਿਗੁਰੂ।
ਇਹ ਕਮਲੇ ਲੋਕਾਂ ਨੂੰ ਸਮਝ ਨਹੀਂ ਆਈ। ਜੋੜੇ ਗੰਢਦੇ ਨੇ ਨੀਵੇਂ, ਜਾਤਾਂ ਪਾਤਾਂ ਕਰਕੇ ਗੱਲਾਂ ਕਰਦੇ ਰਹੇ, ਪਰ ਉਹਨਾਂ ਨੇ ਇਹ ਨਹੀਂ ਸੁਣਿਆ ਗੁਰੂ ਦੀ ਬਾਣੀ ਚੋਂ। ਏਕ ਪਿਤਾ ਏਕਸ ਕੇ ਹਮ ਪਰਮਾਤਮਾ ਦਾ ਹੀ ਬਣਾਇਆ ਹੋਇਆ। ਇਹ ਜਾਤਾਂ ਪਾਤਾਂ ਤੇ ਆਪਾਂ ਬਣਾਈਆਂ ਨੇ। ਕਿਸੇ ਵੀ ਧਾਰਮਿਕ ਗ੍ਰੰਥ ਦੇ ਵਿੱਚ ਜਾਤਾਂ ਪਾਤਾਂ ਕਿਤੇ ਲਿਖੀਆਂ ਹੋਣ ਤੇ ਮੈਨੂੰ ਦੱਸ ਦਿਓ, ਕਿਤੇ ਨਹੀਂ ਲਿਖੀਆਂ। ਇਹ ਬੰਦਿਆਂ ਨੇ ਆਪੇ ਹੀ, ਦੁਨੀਆ ਨੇ ਆਪੇ ਬਣਾ ਲਈਆਂ। ਪਰਮੇਸ਼ਰ ਨੇ ਦੇ ਕੇ ਖੱਤਰੀ ਬ੍ਰਾਹਮਣ ਸੂਦ ਵੈਸ, ਉਪਦੇਸ਼ ਚੌਵਰਨਾ ਕੋ ਸਾਂਝਾ। ਇਹ ਤੇ ਗੁਰੂ ਨਾਨਕ ਨੇ ਪਹਿਲੇ ਜਾਮੇ ਚ ਕਹਿ ਦਿੱਤਾ ਸੀ ਵੀ ਸਾਰਿਆਂ ਨੂੰ ਉਪਦੇਸ਼ ਸਾਂਝਾ। ਕੋਈ ਇਹ ਟੁੱਟਿਆਂ ਦਿਲਾਂ ਨੂੰ ਸੀ ਗੰਢਦੇ, ਲੋਕਾਂ ਭਾਣੇ ਜੋੜੇ ਗੰਢਦੇ। ਟੁੱਟਿਆਂ ਦਿਲਾਂ ਨੂੰ ਸੀ ਗੰਢਦੇ, ਲੋਕਾਂ ਭਾਣੇ ਜੋੜੇ ਗੰਢਦੇ।